ਕਬੀਰ ਟਾਲੇ ਟੋਲੇ ਦਿਨ ਗਿਆ, ਵਿਆਜ ਬਢੰਤੂ ਜਾਏ, ਨਾ ਹਰ ਭਜਿਓ ਨਾ ਖਤ ਫਟਿਓ, ਕਾਲ ਪਹੁੰਚੋ ਆਏ।
ਕਹਿੰਦਾ ਰੋਜ਼ ਦਿਨ ਚੜ੍ਹਦਾ, ਟਾਲੇ ਟੋਲੇ 'ਚ ਚਲੇ ਜਾਂਦਾ, ਵੀ ਆਹ ਕਰ ਲਈਏ, ਉਹ ਕਰ ਲਈਏ, ਕੰਮ ਕਰ ਲਈਏ, ਫਿਰ ਕਰਦੇ ਆ, ਸਾਰਾ ਦਿਨ ਨਿਕਲ ਗਿਆ, ਟਾਲੇ ਟੋਲੇ ਦਿਨ ਗਿਆ, ਵਿਆਜ ਵਿਆਜ ਤਾਂ ਰੋਜ਼ ਵਧੀ ਜਾਣਾ।
ਵਿਆਜ ਬਢੰਤੂ ਜਾਏ,
ਜਦ ਕਿ ਇਹਦਾ ਕੋਈ ਮੋੜਿਆ ਹੀ ਨਹੀਂ ਜਿਹਦਾ ਲਿਆ, ਉਹਦੇ ਖਾਤਰ ਕੋਈ ਕਮਾਈ ਨਹੀਂ ਕੀਤੀ ਵਾਪਸ ਦੇਣ ਦੀ।
ਨਾ
ਵਿਆਜ ਬੜ੍ਹੰਤੋ ਜਾਏ, ਜਿਹੜਾ ਰੋਜ਼ ਖਾਂਦੇ ਆ ਰਾਸ਼ਨ, ਇਹ ਤਾਂ ਵਿਆਜ ਹੀ ਪੈਂਦਾ।
ਨਾ ਹਰ ਭਜਿਓ ਨਾ ਖਤ ਫਟਿਓ,
ਨਾ ਹਰ ਭਜਿਓ ਨਾ ਖਤ ਫਟਿਓ, ਨਾ ਤਾਂ ਹਰ ਦੇ ਨਾ ਤਾਂ ਹਰ ਦੇ ਨਾਲ ਜੁੜੇ।
ਕਾਲ ਪਹੁੰਚੋ ਆਏ।
ਜਿਹੜਾ ਹਰ ਹੈ ਉਹਦੇ ਨਾਲ ਜੁੜੇ ਨਹੀਂ, ਭਜਿਓ ਉਹਦਾ ਮਤਲਬ ਜੁੜੇ, ਨਾ ਤਾਂ ਹਰ ਨਾਲ ਜੁੜੇ,
ਨਾ ਖਤਮ।
ਨਾ ਜਿਹੜਾ ਲੇਖਾ ਲਿਖਦੇ ਆ, ਇਹ ਇਹ ਕਿਹਾ ਵੀ ਲੇਖਾ ਲਿਖਣ ਤੇ ਹਟੇ ਪੁੰਨ ਪਾਪ ਦਾ, ਪੁੰਨ ਪਾਪ ਦਾ ਲੇਖਾ ਵੀ ਲਿਖਦੇ ਰਹੇ, ਵੀ ਪਾੜੇ ਨਹੀਂ ਕਾਗਜ਼, ਵੀ ਭਾਈ ਅਸੀਂ ਲੇਖਾ ਦਾ ਸਾਡਾ ਕਾਹਦਾ, ਅਸੀਂ ਤਾਂ ਕੁਝ ਕਰਦੇ ਹੀ ਨਹੀਂ, ਜੋ ਪਰਮੇਸ਼ਰ ਕਰਾਉਂਦਾ ਕਰਦੇ ਆ, ਪੁੰਨ ਪਾਪ ਤਾਂ ਸਾਡੇ ਵੱਸ 'ਚ ਨਹੀਂ। ਜਿਹੜਾ ਇਹ ਮੰਨਦਾ ਉਹਦਾ ਲੇਖਾ ਪੜ ਪੜ ਗਿਆ, ਫਾਟਣਾ ਆਪੇ ਹੈ ਲੇਖਾ। Nanak ਤਿਨ ਕਾ ਲੇਖਾ ਪਾਟਿਆ।
ਫਟਿਓ।
ਕਿਹਨੇ ਪਾਟਿਆ? ਆਪੇ ਪਾਟਿਆ। ਅੰਦਰਲੇ ਨਹੀਂ ਪਾਟਣਾ, ਅੰਦਰਲਾ ਹੀ ਲਿਖਦਾ। ਮੰਨਦਾ ਕੌਣ ਹੈ? ਚਿੱਤ ਮੰਨਦਾ। ਪਾਪ ਪੁੰਨ, ਪਾਪ ਪੁੰਨ ਚਿੱਤ ਮੰਨਦਾ, ਲਿਖੀ ਜਾਂਦਾ। ਉਹ ਧਰਮਰਾਜ ਲਿਖਦਾ ਚਿੱਤ, ਲੇਖਾ ਹੋਰ ਕੌਣ ਲਿਖਦਾ? ਉਹੀ ਪਾੜਦਾ, ਉਹੀ ਲਿਖਦਾ। ਮਨ ਲਿਖਦਾ ਲੇਖਾ, ਮਨ ਤਾਂ ਮੰਨਦਾ ਹੀ ਨਹੀਂ ਮੈਂ ਬੁਰਾ ਕੀਤਾ। ਇਹ ਲੇਖਾ ਕਿੱਥੇ ਇਹਨੂੰ ਲਿਖਣ ਲਾ ਦਈਏ, ਦੂਏ ਦਾ ਹੀ ਪਾਪ ਲਿਖੂ, ਆਪਣੇ ਲਿਖਦਾ ਹੀ ਨਹੀਂ, ਆਪ ਦਾ ਬਰੀ ਹੈ ਸਭ ਕਾਸੇ ਚੋਂ। ਹਾਂਜੀ,
ਨਾ ਹਰ ਭਜਿਓ ਨਾ ਖਤ ਫਟਿਓ, ਕਾਲ ਪਹੁੰਚੋ ਆਏ।
ਕਾਲ ਪਹੁੰਚਿਓ ਆਏ, ਇੰਨੇ ਸਮਾਂ ਆ ਗਿਆ, ਨਾ ਖਤ ਪੜਿਆ ਨਾ ਹਰ ਨਾ ਜੁੜਿਆ। ਹਾਂ।